ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਈ ਤੇ ਤੁਸੀਂ ਸਾਡੇ ਨਾਲ ਜੁੜੇ ਹੋ Daily Jagraon News ਦੇ ਨਾਲ। ਸੋ ਅਸੀਂ ਪਹੁੰਚੇ ਜੀ ਸਿਵਲ ਹਸਪਤਾਲ ਜਗਰਾਉਂ ਦੇ ਵਿੱਚ, ਜਿੱਥੇ ਕਿ ਸਾਨੂੰ ਹੁਣੇ-ਹੁਣੇ ਸੂਚਨਾ ਮਿਲੀ ਆ, ਇੱਕ ਨੌਜਵਾਨ ਜਿਹੜਾ ਕਿ ਜਗਰਾਉਂ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ ਜੀ ਮਾਣੂਕੇ, ਉੱਥੋਂ ਦਾ ਰਹਿਣ ਵਾਲਾ ਕਬੱਡੀ ਖਿਡਾਰੀ ਸੀਗਾ, ਜਿਸ ਦੀ ਕਿ ਗੋਲੀਆਂ ਮਾਰ ਕੇ ਹੱਤਿਆ ਕਰਤੀ ਗਈ ਹੈ। ਪਿੰਡ ਦੇ ਕੁਝ ਨੌਜਵਾਨਾਂ ਵੱਲੋਂ ਉਸ ਨੌਜਵਾਨ ਦੀ, ਗਗਨਦੀਪ ਸਿੰਘ ਦੀ ਗੋਲੀਆਂ ਮਾਰ ਕੇ ਹੱਤਿਆ ਕਰਤੀ ਗਈ ਹੈ। ਸੋ ਉਸ ਦੀ ਮ੍ਰਿਤਕ ਬੋਡੀ ਵੀ ਇੱਥੇ ਸਿਵਲ ਹਸਪਤਾਲ ਦੇ ਵਿੱਚ ਪਈ ਆ। ਇਸ ਤੋਂ ਬਾਅਦ 'ਚ ਸਰਬਜੀਤ ਕੌਰ ਮਾਣੂਕੇ ਹਲਕਾ ਵਿਧਾਇਕ, ਜਿਹੜੇ ਕਿ ਖੁਦ ਉਸੇ ਪਿੰਡ ਦੇ ਰਹਿਣ ਵਾਲੇ ਆ, ਉਹ ਵੀ ਮੌਕੇ ਘਟਨਾ ਦੇ ਉੱਤੇ ਪਹੁੰਚੇ ਹੋਏ ਆ, ਨਾਲ ਪੁਲਿਸ ਦਾ ਮੁਲਾਜ਼ਮ ਵੀ ਪਹੁੰਚੇ ਹੋਏ ਆ। ਆਏ ਦਿਨ ਜਗਰਾਉਂ ਤੋਂ ਇਲਾਵਾ ਹੋਰ ਵੀ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਵਿੱਚ ਸਾਨੂੰ ਇਹੋ ਜਿਹੀਆਂ ਘਟਨਾਵਾਂ ਸੁਣਨ ਨੂੰ ਮਿਲਦੀਆਂ, ਕਿੱਥੇ ਕਿਸੇ ਨੌਜਵਾਨ ਦਾ ਵਿਆਹ ਸ਼ਾਦੀ ਦੇ ਵਿੱਚ ਬੈਠੇ ਗੋਲੀਆਂ ਮਾਰ ਕੇ ਕਤਲ ਕਰਤਾ ਜਾਂਦਾ ਵਾ, ਕਿਸੇ ਕਿਤੇ ਉਹ ਰਾਹ ਜਾਂਦੇ ਕਿਸੇ ਨੌਜਵਾਨ ਨੂੰ ਰੋਕ ਕੇ ਗੋਲੀਆਂ ਮਾਰੀਆਂ ਗਈਆਂ। ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਬਦਸਤੂਰ ਹੋ ਚੁੱਕੀ ਹੈ ਪੰਜਾਬ ਦੇ ਵਿੱਚ। ਸੋ ਹਲਕਾ ਵਿਧਾਇਕ ਇੱਥੇ ਪਹੁੰਚੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਇਸ ਘਟਨਾ ਪਿੱਛੇ ਪੂਰੀ ਕੀ ਜਾਣਕਾਰੀ ਹੈ। ਇਹ ਨਾਲ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਘਟਨਾ ਸਥਾਨ ਦੇ ਉੱਤੇ ਪਹੁੰਚੇ ਆ, ਕਰਦੇ ਹਾਂ ਗੱਲਬਾਤ। ਭੈਣ ਜੀ, ਵੱਡੀ ਘਟਨਾ ਹੋ ਗਈ। ਆਏ ਦਿਨ ਪੰਜਾਬ ਦੇ ਵਿੱਚ ਗੈਂਗਵਾਰ ਦੀ ਵੱਧ ਰਹੀਆਂ ਵਾ, ਚਾਹੇ ਉਹ ਮੁੰਡਿਆਂ ਦੀ ਆਪਸੀ ਲੜਾਈ ਹੋਵੇ ਤੇ ਚਾਹੇ ਕੋਈ ਹੋਰ ਗੈਂਗਵਾਰ ਹੋਵੇ। ਪੁਲਿਸ ਪ੍ਰਸ਼ਾਸਨ ਨੂੰ ਤੇ ਹੋਰ ਪ੍ਰਸ਼ਾਸਨ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਆ। ਕੀ ਗੱਲਬਾਤ ਹੋ ਗਈ ਸੀਗੀ ਤੇ ਐਡਾ ਵਾਰ-ਵਾਰ ਇਹੋ ਜਿਹੀਆਂ ਘਟਨਾਵਾਂ ਹੋਣ ਦੇ ਪਿੱਛੇ ਕਾਰਨ ਕੀ ਹੈ ਜੀ?
ਗੈਂਗਵਾਰ ਜਿਹਦੀ ਮਰਜ਼ੀ ਹੋਵੇ, ਮਾਂ ਮਰਦਾ ਤਾਂ ਪੁੱਤ ਮਾਂ ਦਾ ਪੁੱਤ ਹੀ ਹੈ।
ਜੀ।
ਤੇ ਮੈਂ ਇੱਕ ਗੱਲ ਜ਼ਰੂਰ ਕਹੂੰਗੀ, ਜਿਹਨੇ ਮਾਰਿਆ ਉਹਨੂੰ ਵੀ ਆਪਦੀ ਜ਼ਿੰਦਗੀ ਸਾਰੀ ਖਮਿਆਜਾ ਭੁਗਤਣੀ ਪਊਗੀ, ਮਰਿਆ ਵਰਗੀ ਜ਼ਿੰਦਗੀ ਜਿਉਣੀ ਪਊਗੀ, ਤੇ ਜਿਹਦਾ ਮਰਿਆ ਉਹ ਪਿੱਛੇ ਸਾਰੇ ਮਰ ਗਏ। ਮੈਂ ਪੁਲਿਸ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਹਦਾਇਤ ਦਿੱਤੀ ਹੈ ਬਈ ਜਲਦੀ ਤੋਂ ਜਲਦੀ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਉਹਨਾਂ ਨੂੰ ਅਰੈਸਟ ਕਰੋ। ਅਰੈਸਟ ਕਰਨ ਤੋਂ ਬਾਅਦ ਇਹਦਾ ਕਾਰਨ ਦੱਸੋ ਵੀ ਆਏ ਦਿਨ ਇਹੋ ਜਿਹੀਆਂ ਘਟਨਾਵਾਂ ਕਿਉਂ ਵਾਪਰ ਰਹੀਆਂ। ਜਗਰਾਉਂ 'ਚ ਦੂਜੀ ਤੀਜੀ ਘਟਨਾ ਵਿੱਚ ਜਦੋਂ ਗੋਲੀ ਮਾਰ ਕੇ ਬੰਦੇ ਮਾਰੇ ਆ।
ਜੀ।
ਇਹ ਬਹੁਤ ਥੋੜ੍ਹੇ ਥੋੜ੍ਹੇ ਹਥਿਆਰ ਵੀ ਬਰਾਮਦ ਹੋ ਰਹੇ ਆ, ਪੁਲਿਸ ਲਗਾਤਾਰ।
ਆਏ ਦਿਨ ਹਥਿਆਰ ਵੀ ਬਰਾਮਦ ਹੋ ਰਹੇ ਆ ਮੰਡੀਰ ਦੇ ਉੱਤੋਂ ਕੋਲ ਜਿਹੜੀ ਆ ਨੌਜਵਾਨਾਂ ਕੋਲੋਂ, ਤੇ ਇਹਦੇ ਖਿਲਾਫ ਇਹਨੂੰ ਰੋਕਣ ਵਾਸਤੇ ਪੁਲਿਸ ਪ੍ਰਸ਼ਾਸਨ ਜਾਂ ਮਤਲਬ ਸਰਕਾਰ ਕੀ ਕਰ ਰਹੀ ਹੈ ਜੀ?
ਸਰਕਾਰ ਦਾ ਹੁਣ ਮੈਂ ਐਸਐਸਪੀ ਸਾਹਿਬ ਨਾਲ ਗੱਲ ਕਰ ਰਹੀ ਸੀ, ਐਸਐਸਪੀ ਸਾਹਿਬ ਨੇ ਕਿਹਾ ਵੀ ਸਮੇਂ-ਸਮੇਂ ਤੇ ਅਸੀਂ ਅਸਲੇ ਦੀ ਹੁਣ ਚੈਕਿੰਗ ਕਰਾ ਕੇ, ਰੇਡ ਕਰਾ ਕੇ ਜਿਹੜੇ ਨਜਾਇਜ਼ ਬੰਦੇ ਆ ਜਿਹੜੇ ਇਹ ਪਹਿਲਾਂ ਤਾਂ ਇਸੇ ਕੇਸ ਤੇ ਆਪਾਂ ਗੱਲ ਕਰੀਏ, ਜਿਹੜੇ ਵੀ ਦੋਸ਼ੀ ਆ ਜਲਦੀ ਤੋਂ ਜਲਦੀ ਫੜੇ ਜਾਣਗੇ।
ਜੀ। ਜੀ।
ਮਾਂ-ਬਾਪ ਦਾ ਹਾਲ ਮੇਰੇ ਪਿੰਡ ਦਾ ਸੀ, ਇਸ ਕਰਕੇ ਪਿੰਡ ਦਾ ਹੋਵੇ ਚਾਹੇ ਨਾ ਹੋਵੇ, ਕਿਸੇ ਮਾਂ ਦਾ ਬੱਚਾ ਸੀ। ਮੈਂ ਖੁਦ ਇੱਕ ਮਾਂ ਵਾਂ, ਜਿਹਦੀ ਕਰਕੇ ਦੁੱਖ ਉਨਾ ਹੀ ਹੈ, ਪਰ
ਸਾਰੇ ਹਲਕੇ ਦੀ ਜ਼ਿੰਮੇਵਾਰੀ ਹੁੰਦੀ ਹੈ ਇੱਕ ਵਿਧਾਇਕਾਂ ਦੇ ਉੱਤੇ।
ਜ਼ਿੰਮੇਵਾਰੀ ਕਰਕੇ ਅੱਜ ਦਿਲ ਭਰ।
ਇਹ ਕਿੰਨੀ ਕੁ ਉਮਰ ਦਾ ਸੀ ਬੱਚਾ ਇਹ?
ਇਹਦੇ ਤਿੰਨ ਬੱਚੇ ਆ, ਵੱਡਾ ਬੱਚਾ 5 ਸਾਲ ਦਾ, ਦੋ ਕੁੜੀਆਂ ਵਾਂ। ਛੋਟੀ।
ਅੱਛਾ, ਇਹਦੀ ਆਪਦੀ ਉਮਰ ਕਿੰਨੀ ਕੁ ਸੀ?
ਵਜ੍ਹਾ ਰੰਜਿਸ਼ ਮਤਲਬ ਨਾਰਮਲੀ ਆਪਸ ਵਿੱਚ ਹੀ ਨੌਜਵਾਨਾਂ ਦਾ ਆਪਸ ਵਿੱਚ ਤਕਰਾਰ ਹੋ ਗਿਆ ਸੀ, ਇਹੀ ਚੀਜ਼ ਕੋਈ ਗੱਲਬਾਤ ਹੋਈ ਸੀ?
ਆਪ ਮੈਂ ਤਾਂ ਸੁਣਨ ਚ ਇਹੀ ਆਇਆ ਵੀ ਇਹਨਾਂ ਦਾ ਕੋਈ ਆਪਸੀ ਤਕਰਾਰ ਹੋਇਆ। ਮੈਂ ਤਾਂ ਇੱਥੇ ਹੀ ਹੁਣੇ ਹੀ ਪਹੁੰਚੀ ਹਾਂ। ਹਾਂਜੀ।
ਛੋਟੇ, ਕੀ ਨਾਂ ਤੁਹਾਡਾ ਜੀ, ਤੇ ਜਿਹੜਾ ਮੁੰਡੇ ਤੇ ਗੋਲੀਆਂ ਮਾਰੀਆਂ ਗਈਆਂ ਨੌਜਵਾਨ ਤੇ, ਉਹ ਤੁਹਾਡਾ ਕੀ ਲੱਗਦਾ ਸੀਗਾ?
ਮੇਰਾ ਨਾਂ ਜਸਕਰਨ ਸਿੰਘ ਆ। ਉਹਨੇ ਫੋਨ ਲਾ ਕੇ ਕਿਹਾ ਵੀ ਐਂ ਕਰਕੇ ਤੇਰੇ ਫੈਰ ਮਾਰਨੇ ਆ, ਆ ਜਾ।
ਇਹ ਜਿਹੜੇ ਨਾਲ ਲੜਾਈ ਹੋਈ ਸੀ, ਉਹਦਾ ਮੁੰਡੇ ਦਾ ਕੀ ਨਾਂ ਸੀਗਾ?
ਉਹ ਮੁੰਡੇ ਦਾ ਨਾਂ ਤਾਂ ਜੀ ਮੋਟਾ ਮੋਟਾ ਕਹਿੰਦੇ ਆ ਉਹਨੂੰ, ਤੇ ਮੇਰੇ ਮਾਮੇ ਦਾ ਨਾਂ ਗਗਨਦੀਪ ਸਿੰਘ।
ਅੱਛਾ ਜੀ। ਅੱਛਾ, ਪਹਿਲਾਂ ਮਤਲਬ ਉਹਦੇ ਨਾਲ ਇਕੱਲੇ ਨਾਲ ਲੜਾਈ ਹੋਈ ਸੀਗੀ?
ਹਾਂਜੀ, ਉਹ ਮਤਲਬ ਕਿ ਆਪਸ ਵਿੱਚ ਰਾਤ ਨੂੰ ਲੜ ਪਏ। ਉਹ ਕੋਈ ਹੋਰ ਸੀਗਾ ਮੁੰਡਾ ਜਿਹੜਾ ਕਬੱਡੀ ਖੇਡਦਾ ਮਾਮੇ ਦੇ ਨਾਲ।
ਅੱਛਾ ਜੀ। ਤੁਹਾਡਾ ਜਿਹੜਾ ਮਾਮਾ ਤੁਹਾਡਾ ਜਿਹੜਾ ਜਿਹਦੇ ਗੋਲੀਆਂ ਵੱਜੀਆਂ, ਉਹ ਵੀ ਕਬੱਡੀ ਖਿਡਾਰੀ ਸੀਗਾ?
ਹਾਂਜੀ, ਕਬੱਡੀ ਖਿਡਾਰੀ ਬਹੁਤ ਹੀ ਵਧੀਆ ਖੇਡਦਾ ਸੀ ਕਬੱਡੀ।
ਅੱਛਾ ਜੀ, ਤੇ ਕੀ ਗੱਲ ਹੋਈ ਸੀ ਪੂਰੀ?
ਪੂਰੀ ਗੱਲ ਜੀ ਬਸ ਉਹ ਕਹਿੰਦਾ ਮੈਂ ਐਂ ਕਰਕੇ ਆਉਣਾ ਗਾ, ਸੋਚ ਸਮਝ ਕੇ ਆਇਓ, ਮੈਂ ਫੈਰ ਮਾਰੂੰਗਾ। ਤੇ ਬਸ ਫਿਰ ਉਧਰੋਂ ਖੜੇ ਸੀਗੇ ਤੇ ਉਧਰੋਂ ਅਸੀਂ ਚਲੇ ਗਏ, ਉਧਰ ਨੂੰ ਫੈਰ ਚੱਲੀ ਜਾਂਦੇ ਸੀਗੇ।
ਨਹੀਂ, ਪੁਰਾਣੀ ਰੰਜਿਸ਼ ਸੀ ਕੋਈ ਇਹ?
ਹੈਂ?
ਪਹਿਲਾਂ ਲੜਾਈ ਹੋਈ ਸੀ ਕੋਈ?
ਪੁਰਾਣੀ ਰੰਜਿਸ਼ ਸੀ ਇਹ?
ਪਹਿਲਾਂ ਲੜਾਈ ਹੋਈ ਸੀ ਕਿਸੇ?
ਰਾਤ ਹੀ ਹੋਈ ਸੀ ਪਹਿਲਾਂ, ਬੁੱਲਾਂ ਨਹੀਂ ਹੋਈ ਜੀ, ਰਾਤ ਹੋਈ ਸੀਗੀ ਲੜਾਈ।
ਅੱਛਾ ਜੀ, ਮਤਲਬ ਇੱਕ ਵਾਰੀ ਰਾਤ ਲੜਾਈ ਹੋਈ ਆ, ਉਸ ਤੋਂ ਬਾਅਦ ਸਵੇਰੇ ਅੱਜ ਦੁਪਹਿਰੇ ਬਾਅਦ ਫੈਰ ਮਾਰਤੇ।
ਹਾਂਜੀ।
ਲੜਾਈ ਕਾਰਨ ਕੀ ਹੋਈ ਸੀ, ਪਤਾ ਲੱਗਿਆ ਕੁਛ?
ਲੜਾਈ ਕਾਰਨ ਬਸ ਹੀ ਆਈ ਜੈਦ ਬਹਿਸ ਹੋ ਜਾਂਦੀ ਆ ਕਈ ਵਾਰ ਤੇ ਉਹਦਾ
ਖੇਡ ਦੇ ਮੈਦਾਨ 'ਚ ਹੀ ਹੋ ਗਈ ਸੀ ਜਦ ਵੈਸੇ ਕਿ ਵੈਸੇ ਘਰ ਘਰ?
ਨਹੀਂ ਨਹੀਂ ਜੀ, ਵੈਸੇ ਦੇਖੋ ਹੁਣ ਮੁੰਡਾ ਗਾ, ਉਹਦਾ ਯਾਰ ਦੋਸਤ ਕਬੱਡੀ ਖੇਡਦਾ ਵਾ, ਉਹਦੇ ਪਹਿਲਾਂ ਕਿਰਪਾਨਾਂ ਕਿਰਪੂਨਾਂ ਮਾਰ ਗਏ।
ਅੱਛਾ।
ਜਦੋਂ ਇਹਦੇ ਕਿਰਪਾਨਾਂ ਕਿਰਪੂਨਾਂ ਮਾਰ ਗਏ, ਉਹ ਕਹਿੰਦਾ ਮੈਂ ਇਹਦੇ ਨਾਲ ਖੜਾਂਗਾ, ਗਰੀਬ ਜਿਹੇ ਘਰੋਂ ਦਾ ਮੁੰਡਾ ਗਾ। ਕਹਿੰਦਾ ਤੁਸੀਂ ਇਹਦੇ ਮਾਰੀਆਂ ਕਿਵੇਂ? ਉਹਦੇ ਗੱਲ੍ਹ ਤੇ ਕਿਰਪਾਨ ਵੱਜੀ, ਮੋਢੇ ਮੋਢੇ ਤੇ ਵੱਜੀ ਆ। ਕਹਿੰਦਾ ਮੈਂ ਇਹਦੇ ਨਾਲ ਖੜਾਂਗਾ, ਕਹਿੰਦਾ ਤੁਸੀਂ ਇਹਨੂੰ ਹੱਥ ਲਾ ਕੇ ਦਿਖਾਓ। ਤੇ ਬਸ।
ਗਗਨੇ ਦਾ ਦੋਸਤ ਸੀਗਾ ਹੈ ਕੋਈ?
ਹਾਂਜੀ, ਕਬੱਡੀ ਖੇਡਦਾ ਸੀ ਉਹਦੇ ਨਾਲ ਜੀ।
ਜੀ।
ਤੇ ਬਸ ਆਹ ਗੱਲ ਹੀ ਹੋਈ ਆ। ਉਹ ਬਾਕੀ ਤੁਹਾਨੂੰ ਪਤਾ ਹੀ ਆ, ਬਾਕੀ ਤਾਂ ਸਾਰੇ ਚਲੇ ਗਏ ਤੇ ਉਹ ਮਾਮਾ ਖੜਾ ਸੀਗਾ, ਕਹਿੰਦਾ ਮਾਰ ਲਓ ਗੋਲੀਆਂ। ਜਦੋਂ ਕੋਲ ਹੀ ਆ ਗਏ, ਹੁਣ ਹੋਰ ਦੱਸੋ ਵੀ ਕੀ ਕਹਿਣਾ ਸੀਗਾ।
ਮਤਲਬ ਦੋਸਤੀ ਪਿੱਛੇ ਸਟੈਂਡ ਲੈ ਗਿਆ।
ਹਾਂਜੀ ਹਾਂਜੀ, ਉਹਦਾ ਕਰਕੇ।
ਕੋਈ ਊਂ ਕੋਈ ਵੱਡੀ ਗੱਲਬਾਤ ਬਾਹਰ ਦਾ ਮਤਲਬ ਰੰਜਿਸ਼ ਹੈ ਨਹੀਂ ਸੀ ਕੋਈ?
ਨਹੀਂ ਨਹੀਂ, ਉਹ ਉੱਦਾਂ ਦੀ ਕੋਈ ਚੱਕਰ ਨਹੀਂ, ਜਿਵੇਂ ਇੱਕ ਵੱਜੀ ਹੋਈ ਆ ਜੀ, ਇੱਥੇ ਇੱਥੇ ਵੱਜੀ ਹੋਈ ਆ ਤੇ ਬਾਕੀ ਲੱਤ ਤੇ ਸ਼ਾਇਦ ਲੱਗਦਾ ਮੈਨੂੰ, ਮੈਂ ਦੇਖੀ ਚੱਕ ਕੇ।
ਇਹ ਇੱਕੋ ਹੀ ਗੋਲੀ ਵੱਜੀ ਵੀਰੇ? ਉਹ ਕਿੰਨੇ ਬੰਦੇ ਸੀਗੇ?
ਉਹ ਸੀਗੇ ਜੀ 10-12 ਜਾਣੇ ਸੀਗੇ, 10-12 ਜਾਣੇ ਸੀਗੇ।
ਮਤਲਬ ਕਿ ਇਹ ਮਾਣੂਕੇ ਦਾਣਾ ਮੰਡੀ ਚ ਹੋਇਆ ਹਨਾ?
ਦੋ ਤਿੰਨ ਪਿਸਟਲ ਸੀ, ਉਧਰੋਂ ਵਿਹੜੇ ਵੱਲੋਂ ਆਏ ਆ, ਮੰਡੀ ਵੱਲੋਂ। ਤੇ
ਇਹ ਕਿੰਨੇ ਵਜੇ ਦੀ ਗੱਲ ਹੈ?
ਕਾਹ ਤੇ ਆਏ ਸੀਗੇ ਇਹ?
ਮੋਟਰਸਾਈਕਲਾਂ ਤੇ ਗੱਡੀ ਸੀਗੀ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਵਜੇ ਦੀ ਗੱਲ ਹੈ?
ਇਹ ਹੋ ਗਏ ਜੀ ਕੋਈ ਡੇਢ ਦੋ ਘੰਟੇ ਬਸ, ਹੋਰ ਤਾਂ ਕੀ ਕਿੰਨੇ ਆ।
ਕਿਹੜੀ ਜਗ੍ਹਾ ਤੇ ਇਹ ਵਾਰਦਾਤ ਹੋਈ ਸੀਗੀ?
ਮੰਡੀ ਦੇ ਵਿੱਚ ਮਾਣੂਕੇ।
ਦਾਣਾ ਮੰਡੀ ਦੇ ਵਿੱਚ।
ਹਾਂਜੀ।
ਅੱਛਾ, ਉਹ ਕਹਿ ਕੇ ਆਏ ਸੀ ਵੀ ਅਸੀਂ ਆ ਰਹੇ ਹਾਂ।
ਕਹਿੰਦੇ ਆ ਬਈ ਇਹ ਵੀ ਤਿਆਰ ਉਧਰੋਂ ਖੜੇ ਹੋਣੇ ਆ ਤੇ ਉਹ ਵੀ ਕਹਿੰਦੇ ਵੀ ਅਸੀਂ ਆਉਂਦੇ ਆ, ਬਈ ਹੋ ਜਾ ਤਿਆਰ, ਬਈ ਅਸੀਂ ਫੈਰ ਕੱਢਾਂਗੇ।
ਫੋਨ ਫੋਨ ਕੀਤਾ ਉਹਨਾਂ ਨੇ?
ਉਹ ਕਹਿੰਦੇ ਅਸੀਂ ਫੈਰ ਕੱਢਾਂਗੇ ਜੀ, ਤੁਹਾਨੂੰ ਪਤਾ ਹੀ ਆ। ਬਾਕੀ ਇਹ ਡਰਿਆ ਨੀ ਗਾ ਮਾਮਾ, ਕਹਿੰਦਾ ਆ ਜਾਓ ਫਿਰ, ਕੋਈ ਚੱਕਰ ਨਹੀਂ। ਤੇ ਬਾਅਦ ਚੋਂ ਜਦੋਂ ਆਏ, ਉਹਨਾਂ ਨੇ ਸਿੱਧੇ ਹੀ ਫੈਰ ਚਲਾਤੇ। ਜਦੋਂ ਮੈਂ ਆ ਕੇ ਮੋਟਰਾਂ ਰੋਕਿਆ, ਮੇਰੇ ਅੱਲੀ ਨੂੰ ਚਲਾਤੇ। ਮੈਂ ਤਾਂ ਮੋਟਰਾਂ ਜਲਦੀ ਸਟੈਂਡ ਲਾ ਕੇ ਬਾਅਦ ਚੋਂ ਇੱਧਰ ਹੋ ਗਿਆ ਸਾਈਡ।
ਤੁਹਾਡੇ ਲਈ ਵੀ ਫਾਇਰਿੰਗ ਕੀਤੀ ਗਈ ਸੀਗੀ?
ਹਾਂਜੀ, ਸਾਡੇ ਲਈ ਪੂਰੀ ਕੀਤੀ ਗਈ। ਆਹ ਮੁੰਡੇ ਦੇ ਮਾਰਨ ਲੱਗੇ ਸੀਗੇ ਤੇ ਇਹ ਮੁੰਡਾ ਬਹਿ ਗਿਆ ਥੱਲੇ। ਆਏ ਜਦੋਂ ਇੱਧਰ ਫੈਰ ਚਲਾਏ ਤੇ ਇਹ ਮੁੰਡਾ ਬਹਿ ਗਿਆ, ਗੱਲ ਕਰ ਬਚ ਗਿਆ। ਮੇਰੇ ਪਿੱਛੇ ਬਹੁਤ ਚਲਾਏ, ਮੈਂ ਇੱਧਰ ਮੋਟਰ ਉੱਲੇ ਹੋ ਗਿਆ।
ਮਤਲਬ ਕਿੰਨੀਆਂ ਕੁ ਗੋਲੀਆਂ ਚੱਲੀਆਂ ਹੋ ਸਕਦੀਆਂ ਉੱਥੇ ਗਿਣਤੀ ਦੇ ਹਿਸਾਬ ਨਾਲ?
10-12 ਗੋਲੀਆਂ ਚੱਲ ਗਈਆਂ ਜੀ, ਠਾ ਠਾ ਪੂਰੇ ਪਟਾਕੇ ਉੱਥੇ ਪੈਂਦੇ ਸੀਗੇ ਜੀ ਬਹੁਤ।
ਪਛਾਣਦੇ ਹੋ ਤੁਸੀਂ ਜਿਹੜੇ ਬਾਕੀ ਨੌਜਵਾਨ ਸੀ ਨਾਲ?
ਬਸ ਜੀ ਇਕੱਲੇ ਮੋਟੇ ਨੂੰ ਹੀ ਜਾਣਦੇ ਆ, ਹੋਰ ਕਿਸੇ ਨੂੰ ਨਹੀਂ। ਬਾਕੀ ਸਾਡੇ ਘਰ ਦੇ ਜਾਣਦੇ ਆ ਸਾਰਿਆਂ ਨੂੰ।
ਬਾਕੀ ਮਤਲਬ ਪਿੰਡ ਦੇ ਸੀ ਮੁੰਡੇ ਕਿ ਬਾਹਰੋਂ ਵੀ ਸੀਗਾ ਕੋਈ?
ਬਾਹਰੋਂ ਵੀ ਸੀਗੇ ਜੀ, ਪਤਾ ਨਹੀਂ ਬੱਧਨੀ ਬੁੱਧਨੀ ਤੋਂ ਸੀਗੇ ਜੀ, ਹੋਰ ਤਾਂ ਕੀ।
ਜੀ ਠੀਕ ਹੈ ਜੀ।
ਅਸੀਂ ਇੱਥੇ ਆਏ ਆ, ਸਾਨੂੰ ਪਤਾ ਲੱਗਿਆ ਪਿੰਡ ਮਾਣੂਕੇ ਅੱਜ ਕੋਈ ਗੋਲੀ ਚੱਲੀ ਆ। ਉਹਦੇ ਵਿੱਚ ਗਗਨਦੀਪ ਸਿੰਘ ਗਗਨਾ ਪੁੱਤਰ ਗੁਰਦੀਪ ਸਿੰਘ, ਉਹਦੇ ਗੋਲੀ ਲੱਗੀ ਆ। ਇਹਦੀ ਕੋਈ ਇਹਨਾਂ ਦੇ ਪਿੰਡ ਦਾ ਹੀ ਮਾਣੂਕਿਆਂ ਦਾ ਮੋਟਾ ਨਾਮ ਦਾ ਮੁੰਡਾ। ਇਹ ਪਹਿਲਾਂ ਆਪਸ ਵਿੱਚ ਦੋਸਤ ਸੀਗੇ, ਅੱਜ ਕੋਈ ਇਹਨਾਂ ਦੇ ਝਗੜਾ ਹੋਇਆ ਤੇ ਬਾਕੀ ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਮਿਲਦੇ ਆ, ਜੋ ਵੀ ਬਿਆਨ ਦੇਣਗੇ ਉਹਨਾਂ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ। ਦੋਸ਼ੀਆਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਊ।
ਕਿੰਨੀ ਕੁ ਉਮਰ ਸੀ
ਜੀ? ਬੰਦੇ ਦੀ ਮੌਤ ਹੋ ਗਈ ਹੈ?
ਇਹ 36 ਕੁ ਸਾਲ ਆ ਜਿਹੜਾ। ਮੌਤ ਬਾਰੇ ਅਜੇ ਪਤਾ ਕਰਦੇ ਆ ਜੀ।
ਸਰ, ਕਿੰਨੇ ਨੌਜਵਾਨਾਂ ਨੇ ਹਮਲਾ ਕੀਤਾ ਗਿਆ ਸੀ ਇਸ ਘਟਨਾ ਦੇ ਵਿੱਚ?
ਅਜੇ ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਬਿਆਨ ਲਿਖਦੇ ਆ, ਜੋ ਲਿਖਾਉਣਗੇ ਉਹਨਾਂ ਮੁਤਾਬਕ ਕਾਰਵਾਈ ਹੈ।
ਮੌਕੇ ਦੀ ਘਟਨਾ ਤੇ ਪਹੁੰਚੇ ਹੋ ਤੁਸੀਂ?
ਨਹੀਂ, ਅਜੇ ਜਾਣਾ ਹੈਗਾ, ਮੌਕੇ ਤੇ ਜਾ ਕੇ ਫਿਰ ਕਾਰਵਾਈ ਕਰਾਂਗੇ।
ਉਹ ਤਾਂ ਡਾਕਟਰਾਂ ਨੇ ਡੈਥ ਡਿਕਲੇਅਰ ਕਰਤੀ ਹੈ ਜੀ ਹਸਪਤਾਲ ਦੇ ਵਿੱਚ।
ਆ ਪਤਾ ਕਰਦੇ ਹਾਂ ਜੀ, ਜੋ ਵੀ ਡਾਕਟਰ ਸਾਹਿਬ ਤੋਂ ਲਵਾਂਗੇ ਰਿਪੋਰਟ ਫਿਰ ਦੇਖਦੇ ਹਾਂ।
ਅੱਛਾ, ਇਹਨਾਂ ਦਾ ਕੋਈ ਆਪਸ ਵਿੱਚ ਝਮੇਲਾ ਚੱਲਦਾ ਸੀ ਪਹਿਲਾਂ ਵੀ? ਤੁਹਾਡੇ ਕੋਈ ਦਰਖਾਸਤ ਪੈਂਡਿੰਗ ਪਈ ਹੈ ਇਹਨਾਂ ਦੀ?
ਕੋਈ ਦੱਸਦੇ ਆ ਕੋਈ ਪਹਿਲਾਂ ਮੈਂ ਤਾਂ ਜੇ ਕੱਲ੍ਹ ਹੀ ਲੱਗਿਆ ਇੱਥੇ ਤੇ ਕੱਲ ਪਹਿਲਾਂ ਕੋਈ ਮਾੜਾ ਮੋਟਾ ਇਹਨਾਂ ਦਾ ਝਗੜਾ ਹੋਇਆ, ਪੰਚਾਇਤ ਵਾਲੇ ਕੋਈ ਰਾਜੀਨਾਮਾ ਕਰਾਉਂਦੇ ਸੀ ਇਹਨਾਂ ਦਾ।
ਇਹ ਕਬੱਡੀ ਖਿਡਾਰੀ ਸੀ ਜੀ?
ਹਾਂਜੀ, ਇਹ ਸਾਰੇ ਇਕੱਠੇ ਹੀ ਸੀਗੇ, ਇਕੱਠੇ ਹੀ ਖੇਡਦੇ ਖੂਡਦੇ ਸੀਗੇ ਹਾਂਜੀ।
ਉਸੇ ਕਬੱਡੀ ਕਰਕੇ ਇਹਨਾਂ ਦਾ ਆਪਸ ਵਿੱਚ ਇਹ ਰੌਲਾ ਸੀ?
ਨਹੀਂ, ਕਬੱਡੀ ਦਾ ਨਹੀਂ ਕੋਈ ਰੌਲਾ ਇਹਨਾਂ ਦਾ ਆਪਸ ਵਿੱਚ ਕੋਈ, ਜਿਹੜਾ ਹੁਣ ਤੱਕ ਜਿਹੜਾ ਇੱਕ ਮੁੱਢਲੀ ਪੁੱਛਗਿੱਛ ਤੋਂ ਇਹੀ ਪਤਾ ਲੱਗਿਆ ਵੀ ਕਬੱਡੀ ਵਾਲਾ ਨਹੀਂ ਕੋਈ ਰੌਲਾ ਇਹਨਾਂ ਦਾ ਆਪਸ ਵਿੱਚ, ਕੋਈ ਮਾੜੀ ਮੋਟੀ ਕਿਸੇ ਗੱਲ ਤੇ ਜਿਵੇਂ ਯਾਰਾਂ ਦੋਸਤਾਂ ਦੀ ਹੁੰਦੀ ਆ, ਉਹ ਝਗੜਾ ਸੀ ਇਹਨਾਂ ਦਾ।
ਠੀਕ ਹੈ ਜੀ।
ਆ ਥੱਲੇ ਵੀਰੇ ਦੇਖਿਓ, ਥੱਲੇ ਪਿਆ ਡਿੱਗਿਆ ਪਿਆ।